ਖਟਕੜ ਕਲਾਂ ਜਾ ਕੇ ਸਰਦਾਰ ਭਗਤ ਸਿੰਘ ਦੇ ਜਗ੍ਹਾ ਦੇ ਉੱਤੇ, ਉਹਦੇ ਜਨਮ ਸਥਾਨ ਦੇ ਉੱਤੇ ਸਹੁੰ ਖਾ ਕੇ ਕਹਿੰਦੇ, ਅਸੀਂ ਕੱਟੜ ਇਮਾਨਦਾਰ ਹਾਂ ਔਰ ਅਸੀਂ ਹਰ ਗਰੀਬ ਦੀ ਮਦਦ ਕਰਾਂਗੇ। ਇਹ ਝੂਠੇ ਇਨਕਲਾਬੀ ਨੇ। ਇਹਨਾਂ ਨੇ ਕੋਈ ਕੰਮ ਇਹ 2 ਸਾਲਾਂ 'ਚ, ਮੈਂ ਇੱਕ ਗੱਲ ਕਹਿਣਾ ਕਿ ਅੱਜ ਤੋਂ 2 ਸਾਲ ਪਹਿਲਾਂ ਅਰੁਣਾ ਚੌਧਰੀ ਜਿਹੜੀ ਗ੍ਰਾਂਟਾਂ ਦੇ ਗਈ ਪਿੰਡਾਂ 'ਚ ਤੇ ਜਿਹੜੇ ਕੰਮ ਕਰਾ ਗਈ, ਜਿਹੜੀਆਂ ਟੈਲਾਂ ਲਵਾ ਗਈ, ਜਿਹੜੀ ਕੋਈ ਲਾਈਟਾਂ ਲਵਾ ਗਈ, ਉਸ ਤੋਂ ਇਲਾਵਾ ਕੋਈ ਚੇਂਜ ਆਈ ਹੋਵੇ? ਇਹ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਣਾ। ਇਹਨਾਂ ਬਦਲਾਅ ਦੇ ਨਾਂ ਤੇ ਵੋਟਾਂ ਮੰਗੀਆਂ ਸੀ ਆਮ ਪਾਰਟੀ ਵਾਲਿਆਂ। ਕੋਈ ਤੁਹਾਡੇ ਪਿੰਡ 'ਚ ਬਦਲਾਅ ਆਇਆ ਹੋਵੇ ਤੇ ਮੈਨੂੰ ਦੱਸ ਦਿਓ ਵੀ ਨਹੀਂ ਜੀ, ਇਹ 2 ਸਾਲਾਂ 'ਚ ਇਹ ਬਦਲਾਅ ਆਇਆ। ਕੁਛ ਨਹੀਂ। ਡਿਲੇ ਜ਼ਰੂਰ ਕੀਤੀ ਹੈ, ਇਹ 2 ਸਾਲ ਲੋਕਾਂ ਨੂੰ ਪਰੇਸ਼ਾਨ ਜ਼ਰੂਰ ਕੀਤਾ, ਲੇਕਿਨ ਜਿੰਨੇ ਵਾਅਦੇ ਕੀਤੇ ਝੂਠੇ ਨਿਕਲੇ। ਕਹਿੰਦੇ ਸੀ ਅਸੀਂ ਜੀ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਦੇਵਾਂਗੇ। ਤੁਸੀਂ ਦੱਸੋ ਬੀਬੀਓ, ਮਿਲ ਗਿਆ ਤੁਹਾਨੂੰ 1000 ਰੁਪਈਆ? ਨਹੀਂ ਨਾ ਮਿਲਿਆ, ਤੇ ਫਿਰ ਝੂਠਾ ਹੀ ਵਾਅਦਾ ਹੋਇਆ। 25 ਮਹੀਨੇ ਹੋ ਗਏ ਇਹਨਾਂ ਨੂੰ। ਜੇ ਕੋਈ ਇੱਥੇ ਆਮ ਪਾਰਟੀ ਵਾਲਾ ਆਇਆ ਤਾਂ ਉਹਨੂੰ ਕਹੋ ਪਹਿਲੇ 25-25 ਹਜ਼ਾਰ ਰੁਪਈਆ ਸਾਡੀਆਂ ਬੀਬੀਆਂ ਨੂੰ ਦੇ ਹਾਂ, ਕਿਉਂਕਿ 25 ਮਹੀਨੇ ਨਿਕਲ ਗਏ, ਤੁਸੀਂ ਵਾਅਦਾ ਕੀਤਾ ਸੀ। ਇੱਕ ਗੱਲ ਜ਼ਰੂਰ ਕਹਿੰਦੇ ਨੇ, ਤੁਹਾਡੇ ਬਿੱਲ ਮਾਫ ਕਰਤੇ ਜੀ, ਤੁਹਾਡੇ 300 ਯੂਨਿਟ ਮਾਫ ਕਰਤਾ ਜੀ, ਇਹ ਜ਼ੀਰੋ ਬਿੱਲ ਆ ਗਿਆ ਜੀ। ਪਰ ਭਲੇ ਮਾਨਸੋ, 200 ਯੂਨਿਟ ਤੇ ਚਰਨਜੀਤ ਸਿੰਘ ਚੰਨੀ ਮਾਫ ਕਰ ਗਿਆ ਸੀ, ਤੁਹਾਨੂੰ ਯਾਦ ਨਹੀਂ ਹੈਗਾ? ਜਦੋਂ ਲਾਸਟ 6 ਮਹੀਨੇ 'ਚ ਮੁੱਖ ਮੰਤਰੀ ਬਣਿਆ ਤੇ ਉਹਨੇ 200 ਯੂਨਿਟ ਮਾਫ ਕਰਤਾ, ਨਾਲੇ 5.5 ਰੁਪਈਏ ਰੇਟ ਕਰ ਦਿੱਤਾ ਇਹਦਾ ਘਟਾ ਕੇ ਯੂਨਿਟ ਦਾ। ਇਹਨਾਂ ਨੇ ਰੇਟ ਵੀ ਵਧਾ ਦਿੱਤਾ ਤੇ 300 ਯੂਨਿਟ ਕਰ ਦਿੱਤਾ। ਇਹ ਨਹੀਂ ਕਹਿੰਦੇ ਵੀ ਅਸੀਂ 100 ਯੂਨਿਟ ਵਧਾਇਆ, 200 ਦੇ ਵਿੱਚ 100 ਜਮ੍ਹਾਂ ਕਰਕੇ 300 ਕੀਤਾ ਨਾ। ਇਹ ਕਹਿਣਗੇ 300 ਯੂਨਿਟ ਮਾਫ ਕਰਤਾ ਜੀ। ਤੁਸੀਂ ਇਹ ਗੱਲ ਕਹੋ ਵੀ 200 ਕਾਂਗਰਸ ਕਰ ਗਈ ਤੇ 100 ਅਸੀਂ ਕਰਤਾ। ਸੋ ਇਹੋ ਜਿਹੀਆਂ ਝੂਠ ਸੱਚ ਬੋਲਦੇ ਨੇ। ਹੁਣ ਫੇਰ ਆਉਣਗੇ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਤਗੜੇ ਹੋ ਕੇ ਕਾਂਗਰਸ ਦਾ ਜਿਵੇਂ ਪਿਛਲੀ ਵਾਰੀ ਸਾਥ ਦਿੱਤਾ, ਅਰੁਣਾ ਚੌਧਰੀ ਨੂੰ ਜਿਤਾਇਆ ਸੀ, ਮੈਂਬਰ ਪਾਰਲੀਮੈਂਟ ਵੀ ਕਾਂਗਰਸ ਦਾ ਜਿਤਾਈਏ, ਤਾਂ ਜੇ ਮੋਦੀ ਸਾਹਿਬ ਨੂੰ ਥੱਲੇ ਲਿਆਈਏ ਤੇ ਕੋਈ ਚੰਗਾ ਭਲਾ ਬੰਦਾ ਕਾਂਗਰਸ ਦਾ ਜਾਂ ਕੋਈ ਆਪਣੇ ਜਿਹੜਾ ਇੰਡੀਆ ਬਲਾਕ ਹੈ, ਇਹਦੇ ਚੋਂ ਕਿਸੇ ਸੀਨੀਅਰ ਲੀਡਰ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਜਾਵੇ। ਇਹਨਾਂ ਨੂੰ ਇਹ ਬੇਨਤੀ ਕਰਨ ਵਾਸਤੇ ਆਇਆ ਔਰ ਆਪਣਾ ਫਰਜ਼ ਅਦਾ ਕਰਨ ਵਾਸਤੇ ਆਇਆ ਕਿ ਤੁਹਾਨੂੰ ਆ ਕੇ ਬੇਨਤੀ ਕੀਤੀ ਜਾਏ। ਮੈਨੂੰ ਨਹੀਂ ਲੱਗਦਾ ਵੀ ਬਾਕੀ ਪਾਰਟੀਆਂ ਵਾਲੇ ਆਉਣ, ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਦੂਸਰੇ ਤੀਸਰੇ ਆ ਕੇ ਵੱਡੇ ਪਿੰਡ 'ਚ ਤੇ ਜਾ ਕੇ ਕੁੰਡੇ ਲਾਲੋਵਾਲ ਤੇ ਬਹਿ ਜਾਣਗੇ, ਪਰ ਉਹ ਕਹਿਣਗੇ, "ਆ ਜਾਓ ਚੇਚੀਆਂ ਵਾਲਿਓ, ਸ਼ਹਿਜ਼ਾਦੇ ਵਾਲਿਓ, ਦੂਜੇ ਤੀਜੇ ਇਕੱਠੇ ਹੋ ਜਾਓ।" ਪਰ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਡੇ ਪਿੰਡਾਂ ਦੇ ਵਿੱਚ ਐਸਾਂ ਜਿਸ ਤਰ੍ਹਾਂ ਅਸੀਂ ਨੁੱਕੜ ਮੀਟਿੰਗਾਂ ਕਰਦੇ ਆਂ ਤੇ ਇੱਥੇ ਆ ਕੇ ਦਰੇਕ ਦੇ ਥੱਲੇ ਬਹਿ ਕੇ ਤੁਹਾਨੂੰ ਬੇਨਤੀ ਕਰਨਗੇ, ਮੈਨੂੰ ਨਹੀਂ ਲੱਗਦਾ। ਸੋ ਅਸੀਂ ਆਏ ਆਂ, ਤੁਹਾਡੀ ਹਾਜ਼ਰੀ ਤੁਹਾਡੇ ਕੋਲ ਲਾਈ ਹੈ ਤੇ ਤੁਹਾਨੂੰ ਬੇਨਤੀ ਕੀਤੀ ਹੈ, ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।